ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਿੰਘਪੁਰਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਲਾਗੇ ਸ਼ਹਿਰ ਵੀਰ ਜੀ ਨੂੰ ਰਮਦਾਸ ਪੈ ਜਾਂਦਾ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਚੋਂ ਤਿੰਨ ਗੱਭਣਾਂ ਤੇ ਇੱਕ ਸੂਈ ਆ। ਸੂਈ ਦੀਆਂ ਆਪਣੀਆਂ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ। ਤੇ ਅੱਜ ਦਿਖਾਉਣੀਆਂ ਤੁਹਾਨੂੰ ਸਾਰੀਆਂ ਜਰਸੀਆਂ ਹੀ ਆ, ਤੇ ਇੱਕ ਜਰਸੀ ਤੁਹਾਨੂੰ ਦਿਖਾਵਾਂਗੇ ਐਚ ਐਫ ਗਾਵਾਂ ਤੋਂ ਵੀ ਵੱਡੀ ਆ, ਜਿਹੜੀ ਪੂਰੀ ਤਗੜੀ ਗਾਂ ਆ, ਜਿਹੜੀ ਇੱਡੇ ਕੱਦ ਮੱਝਾਂ ਦੇ ਵੀ ਨਹੀਂ ਆ ਜਿੱਡਾ ਇਹਦਾ ਕੱਦ ਆ ਅੱਜ। ਤੇ ਬਾਕੀ ਇਹ ਆ ਵੀ ਆਪਣੀ ਤਸੱਲੀ ਕਰਕੇ ਤੇ ਵੇਖ ਚਾਖ ਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ, ਬੜੇ ਦਿਨਾਂ ਬਾਅਦ ਦਰਸ਼ਨ ਦਿੱਤੇ ਜੀ।
ਦਰਸ਼ਨ ਵੀਰ ਜੀ, ਮਾਲ ਤੇ ਰੋਜ਼ ਹੀ ਆਪਣੇ ਕੋਲ ਆਉਂਦਾ, ਤੁਹਾਨੂੰ ਪਤਾ, ਤੇ ਜ਼ਿਆਦਾਤਰ ਨਾ ਵਪਾਰੀ ਵੀਰ ਲੈ ਜਾਂਦੇ ਨੇ।
ਠੀਕ ਆ।
ਪੈਣ ਫੇਰ ਵੀ ਮਾਲ ਨਾ ਵੀਡੀਓ 'ਚ ਹੀ ਡਿਆ ਆਪਣਾ।
ਅੱਛਾ, ਠੀਕ ਹੈ।
ਹਾਂਜੀ, ਕਿੰਨੀ ਵਾਰੀ ਤੁਹਾਨੂੰ ਪਤਾ ਆਪਣੀ ਗੱਲ ਹੋਈ ਹੈ ਤੇ ਫੇਰ ਮਾਲ ਵਿਕ ਜਾਂਦਾ ਰਿਹਾ, ਤੁਹਾਨੂੰ ਸਗੋਂ ਫੇਰਾ ਪਿਆ ਕਿੰਨੀ ਵਾਰੀ ਅੱਗੇ ਵੀ।
ਮਾਲ ਵਿਕ ਵਿਕ ਜਾਂਦਾ ਰਿਹਾ ਵਾ, ਟਾਈਮ ਜਿਹਾ ਨਹੀਂ ਬਣਿਆ ਅੱਜ ਦਾ।
ਹਾਂਜੀ ਹਾਂਜੀ, ਇਹ ਵੀ ਨਾ ਰਾਤੀ ਬੜੀ ਲੇਟ ਮਾਲ ਆਇਆ ਤੇ ਦੱਸਿਆ ਨਹੀਂ ਕਿਸੇ ਨੂੰ ਸਗੋਂ।
ਅੱਛਾ,
ਸਗੋਂ ਕਈ ਵੀਰ ਰਾਤ ਨੂੰ ਨੌ ਨੌ ਦਸ ਦਸ ਵਜੇ ਤੱਕ ਆ ਕੇ ਵੀ ਲੈ ਜਾਂਦੇ ਨੇ।
ਠੀਕ ਆ।
ਹਾਂਜੀ
ਇਹ ਆ ਵੀ ਚਲੋ ਭਾਅ ਜਾਇਜ਼ ਹੁੰਦੇ ਆ ਤੁਹਾਡੇ, ਪਸ਼ੂ ਵੀ ਚਲੋ ਸੋਹਣੇ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ।
ਚਲੋ ਨਾਮ ਦੱਸ ਦੇ ਕਰੀ,
ਨਾਮ ਵੀਰ ਜੀ ਮੇਰਾ ਹਰਪ੍ਰੀਤ ਸਿੰਘ ਜੀ, ਪਿੰਡ ਸਿੰਘਪੁਰਾ ਦਾ ਜ਼ਿਲ੍ਹਾ ਗੁਰਦਾਸਪੁਰ ਤੇ ਤਹਿਸੀਲ ਡੇਰਾ ਬਾਬਾ ਨਾਨਕ।
ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਬਾਹਠ ਅੱਠ ਪੰਤਾਲੀ ਇੱਕੀ ਨੌ ਤਰਤਾਲੀ।
ਤੇ ਲਾਗੇ ਸ਼ਹਿਰ ਰਮਦਾਸ।
ਰਮਦਾਸ ਹੈਗਾ ਜਾਂ ਨੂੰ ਤਿੰਨ ਕਿਲੋਮੀਟਰ ਤੇ ਡੇਰਾ ਬਾਬਾ ਨਾਨਕ ਹੈਗਾ ਦਸ ਕਿਲੋਮੀਟਰ।
ਅੱਛਾ, ਤੇ ਰਮਦਾਸ ਸ਼ਹਿਰ ਜਿਹੜਾ ਵਾ ਅੰਮ੍ਰਿਤਸਰ ਚ ਪੈ ਜਾਂਦਾ ਹਨਾ?
ਹਾਂਜੀ, ਉਹ ਅੰਮ੍ਰਿਤਸਰ ਚ ਪੈਂਦਾ, ਸਾਡਾ ਪਿੰਡ ਗੁਰਦਾਸਪੁਰ ਚ ਪੈਂਦਾ ਸਿੰਘਪੁਰਾ।
ਠੀਕ ਹੈ ਜੀ।
ਹਾਂਜੀ,
ਤੇ ਆ ਗਾਂ ਤੁਹਾਡੇ ਜਿੱਡੀ ਸੀ ਪੂਰੀ?
ਵੇਖ ਲਓ ਵੀਰ ਜੀ,
ਇਹੋ ਜਿਹੀਆਂ ਗਾਵਾਂ ਦਾ ਏਡਾ ਕੱਦ ਜਿਹੜਾ ਵਾ ਕਿਤੇ ਕਿਤੇ ਹੀ ਲੱਭਦਾ ਵਾ।
ਵੇਖੋ ਠੰਡੀ ਧੀਰੀ ਫਿਰ ਵੀਰ ਜੀ, ਜਿੱਧਰੋਂ ਮਰਜ਼ੀ ਬਹਿ ਜਾਓ। ਥਾਣ ਵੇਖੋ ਉੱਠਦਾ।
ਪੂਰੇ ਤਗੜੇ ਕੱਦ 'ਚ ਆ ਗਾਂ ਜਿਹੜੀ ਆ ਵਾਲੀ। ਤੇ ਥਣ ਦੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤਾਂ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ, ਤੇ ਮਿਲਕ ਮੈਨੂੰ ਵੀ ਚੰਗੀ ਮੋਟੀ ਲੱਗੀ ਆ। ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ ਗਾਂ ਇਹ ਵਾਲੀ?
ਦੁੱਧ ਵੀਰ ਜੀ ਕਹਿਣ ਨੂੰ ਤੇ ਭਾਵੇਂ ਤੀਹ ਪਲੱਸ ਕਹਿ ਦੋ, ਕਿਉਂ ਵੀ ਕੱਢਣ ਵਾਲੀ ਹੈ ਵਛੀ, ਆਪਾਂ ਪੱਚੀ ਪਲੱਸ ਦੀ ਗਰੰਟੀ ਦਾਂਗੇ ਵਛੀ ਦੀ ਇਹਦੀ।
ਹਾਂਜੀ। ਅੱਛਾ
ਹਾਂਜੀ, ਕਿਉਂਕਿ ਪਹਿਲਾਂ ਨੇ ਵਛੀ ਨੇ ਤੇਈ ਲੀਟਰ ਦੁੱਧ ਚਵਾਇਆ ਵਾ।
ਅੱਛਾ, ਠੀਕ।
ਹਾਂਜੀ, ਬੜੀ ਗਰੰਟੀ ਨਾਲ ਵਛੀ ਆਈ ਆ। ਵੇਖੋ ਅਜੇ ਤਾਂ ਵਛੀ ਕੁਛ ਵੀ ਨਹੀਂ ਬਣੀ ਆ, ਸਾਰੀਆਂ ਅਜੇ ਵੱਦਰਾਂ ਵੁੱਦਰਾਂ ਨਾ ਵਛੀ ਦੀਆਂ ਆ, ਉਦਾਂ ਪੋਲੀ ਵਛੀ ਅਜੇ ਆ।
ਹਲੇ ਤੇ ਠੀਕ ਹੈ।
ਤਾਂ ਥਾਣ ਥੁਣ ਵੇਖੋ ਵਛੀ ਨੂੰ ਲੱਗਾ ਵੇਖੋ, ਤੇ ਕੱਦ ਕਾਠ ਵੇਖੋ ਤੇ ਵਜਨ ਵੇਖੋ ਵਛੀ ਦਾ।
ਖੋਲੋ ਹਾਂ, ਤੋਰੀਏ ਇੱਕ ਵਾਰੀ ਇਹਨੂੰ। ਬਾਕੀ ਇਹ ਛੋਟੇ ਹਾਥੀ 'ਚ ਆਜੂ ਪੂਰੀ ਕਿ ਨਹੀਂ?
ਇਹ ਵੀਰ ਜੀ ਮੁਸ਼ਕਲ ਹੀ ਆਉਣੀ ਹੈ, ਜਬ ਬਲੈਰੋ ਜੀ ਲਿਆਂਦੀ ਅਸੀਂ
ਬਲੈਰੋ ਜੀ ਕਹਿੰਦੇ ਲਿਆਂਦੀ ਆ, ਤੇ ਕੋਈ ਵੀਰ ਬਲੈਰੋ ਹੀ ਲਿਆਵੇ। ਇਹ ਵੀਡੀਓ 'ਚ ਕਈ ਵਾਰੀ ਪ੍ਰੋਪਰ ਨਹੀਂ ਕੱਦ ਕਾਠ ਦਾ ਪਤਾ ਲੱਗਦਾ, ਪਰ ਇਹ ਆ ਵੀ ਹੈ ਚੰਗੇ ਕੱਦ ਕਾਠ 'ਚ ਆ। ਇਹੋ ਜਿਹੀਆਂ ਗਾਵਾਂ ਦੀ ਤਾਂ ਕੱਦ ਜਿਹੜਾ ਵਾ ਘੱਟ ਲੱਭਦਾ। ਬਾਕੀ ਆਪਾਂ ਦੇਖ ਸਕਦੇ ਉਧਰ ਵੀਰ ਜੀ ਹੁਣੀ ਨਹੀਂ ਆਪਾਂ ਨੂੰ ਵਿਖਣ ਦੇ। ਬਾਕੀ ਦੁੱਧ ਜਿਹੜਾ ਪੱਚੀ ਲੀਟਰ ਦੇ ਲਾਗੇ ਜਿਹੜਾ ਕਹਿੰਦੇ ਕੱਢੀ ਜਾਊਗੀ, ਤੇ ਇਹਨਾਂ ਗਾਵਾਂ ਦਾ ਦੁੱਧ ਵੀ ਜਿਹੜਾ ਸੰਘਣਾ ਹੁੰਦਾ ਹੈ।
ਫਿਰ ਠੰਡੀ ਧੀਰੀ ਵੀਰ ਜੀ, ਭਾਵੇਂ ਤਾਂ ਗਲੀ 'ਚ ਹੀ ਬਹਿ ਜਾਓ ਆਖੋ, ਜਿੱਦਾਂ ਮਰਜ਼ੀ ਬੈਠੇ ਰਹੋ ਥੱਲੇ।
ਠੀਕ ਹੈ ਜੀ, ਚਲੋ ਲੈ ਜਾਓ ਫਿਰ।
ਨਾਲੇ ਸਾਡੇ ਹਵਾਨੇ ਦਾ ਲਾਗੇ ਤੋਂ।
ਆ ਇਹਦੇ ਵੀਰ ਜੀ ਵੱਛੀ ਬਾਨੀ ਆ।
ਠੀਕ ਹੈ।
ਹੋ ਜਾ।
ਕਿੰਨਾ ਫਿਰ ਰੱਖੀ ਇਹਦਾ ਮੁੱਲ?
ਮੁੱਲ ਵੀਰ ਜੀ ਵੇਖ ਲਓ, ਜਿੱਡੀ ਵੈੜ ਦੇ ਲੱਖੋਂ ਬਾਹਰ ਵਿਕਣ ਵਾਲੀ ਵੱਛੀ।
ਹਾਂਜੀ।
ਤੇ ਹੁਣ ਇੰਨੇ ਦਿਨਾਂ ਬਾਅਦ ਵੀਡੀਓ ਪਾਈ, ਦੇ ਦਈਏ ਪਚਾਸੀ ਦੀ।
ਕਰ ਦਈਏ ਥੋੜਾ ਪਤਾ ਮਾਨ ਹੋਰ।
ਵੇਖ ਲਓ ਜਿੰਨਾ ਕਰਾਉਣਾ ਕਰਾ ਲਓ ਤੁਸੀਂ।
ਕਰ ਦਿਓ ਆਪ ਹੀ।
ਅੱਸੀ ਦੀ ਦੇ ਦਾਂਗੇ।
ਹੋਰ ਛੋਟ ਕਰ ਦਈਏ।
ਵੇਖ ਲਓ, ਕਰਾ ਲਓ ਫਿਰ, ਤੁਹਾਨੂੰ ਨਾ ਥੋੜੀ ਕਰਨੀ ਆ।
ਇੰਨੇ ਦਿਨਾਂ ਬਾਅਦ ਆਏ ਆ।
ਬਾਕੀ ਵੱਛੀ ਵੇਖ ਲਓ ਵੀਰ ਜੀ, ਵੱਛੀ ਹੁਣ ਵੀ ਨੱਬੇ ਹਜ਼ਾਰ ਦੀ ਵਿਕਦੀ ਆ।
ਹਾਂਜੀ।
ਕੋਈ ਕਮੀ ਪੇਸ਼ੀ ਹੋਈ ਵੱਛੀ ਤੇ ਫੇਰ ਗੱਲ ਕਰੋ, ਕੋ ਥਣ ਵੱਲੋਂ, ਕੱਦ ਵੱਲੋਂ, ਵਜਨ ਵੱਲੋਂ, ਹਰ ਗੱਲੋਂ ਵੇਖੋ।
ਠੀਕ ਹੈ।
ਠੰਡੀ ਧੀਰੀ, ਜਿੱਧਰੋਂ ਦੀ ਮਰਜ਼ੀ ਵੱਛੀ ਥੱਲੇ ਬਹਿ ਜਾਓ ਵੇਖੋ।
ਇੱਕੋ ਗੱਲ ਕਰ ਦਈਏ, ਪੂਰੇ ਪਝੱਤਰ ਦੀ ਦੇ ਦਈਏ।
ਹਾਂਜੀ, ਕਰ ਦੋ। ਕੋਈ ਨਹੀਂ ਵੀਰ ਜੀ, ਦੇ ਦਾਂਗੇ, ਪਰ ਆਉਂਦੀਆਂ ਨਹੀਂ ਜੋ ਵੀਰ ਜੀ।
ਠੀਕ ਆ।
ਆਪਾਂ ਵੀ ਰੋਜ਼ ਬਾਹਰ ਆ, ਤੁਸੀਂ ਵੀ ਵੀਡੀਓ ਪਾਉਂਦੇ ਆ, ਇਹੋ ਜਿਹੇ ਵੱਛੀਆਂ ਨੱਬੇ ਨੱਬੇ ਅਜੇ ਵੀ ਡਿਆ ਮੰਗਣ ਲੋਕੀ, ਵੇਚਦੇ ਵੀ ਹੈਗੇ ਆ।
ਠੀਕ ਹੈ ਜੀ।
ਹਾਂਜੀ
ਬਾਕੀ ਇਹ ਆ ਵੀ ਹੁਣ ਗਾਂ ਗਾਵਾਂ ਦਾ ਬਾਜ਼ਾਰ ਤਾਂ ਹੀ ਜਾਣਾ ਵਾ, ਦਿਨੋਂ ਦਿਨ ਹੁਣ ਡਿਮਾਂਡ ਵਧਣੀ ਗਾਵਾਂ ਦੀ।
ਹਾਂਜੀ ਹਾਂਜੀ ਬਾਕੀ ਇਹ ਵੱਛੀ ਵੀਰ ਜੀ ਜਾਨ ਨਸਲ ਵਾਲੀ, ਇਹ ਕਿਹੜਾ ਕੋਈ ਉਦਾਂ ਵਾ, ਦੁੱਧ ਵਾਲੀ ਵੈੜ ਆ। ਜਿੰਨੇ ਦੋ ਦਿਨ ਰੱਖਣੇ, ਕੱਲੀ ਬੜੀ ਆ, ਦਸ ਕਿਲੋ ਵਾਲੀਆਂ ਰੱਖਣੀਆਂ ਜਿੰਨੇ।
ਹਾਂਜੀ ਹਾਂਜੀ।
ਹਾਂਜੀ,
ਚਲੋ ਹੁਣ ਇੱਕ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ ਜਰਸੀ ਆ ਗਈ ਇੱਕ ਹੋਰ।
ਹੋਰ ਕਰ ਦਾਂਗੇ ਮਾਨਦਾਨੇ ਦਾ।
ਚਲੋ ਉਹਦੇ ਕੋਲ ਫੋਨ ਲਾਊਗਾ ਤੇ ਉਹ ਤੇ ਮੌਕੇ ਤੇ ਹੋ ਹੀ ਜਾਊਗਾ।
ਹਾਂਜੀ,
ਤੇ ਇਹਦੇ ਵੀ ਕਰੀ ਥਣ ਆਪਾਂ ਦੇਖ ਸਕਦੇ ਲਾਗੇ ਤਾਂ ਮਿਲਕ ਪੈਨ ਇਹਦੀ ਵੀ ਚੰਗੀ ਲੱਗੀ ਆ। ਇਹ ਕਿੰਨੇ ਕੁ ਦੁੱਧ ਵਾਲੀ ਆ ਵੀਰ ਜੀ?
ਇਹ ਵੀਰ ਜੀ ਪੰਦਰਾਂ ਸੋਲਾਂ ਕਿਲੋ ਵੱਛੀ ਚਵਾ ਜਾਊਗੀ ਦੁੱਧ ਜੀ।
ਅੱਛਾ, ਤੋਰ
ਹਾਂਜੀ, ਠੰਡੀ ਠੰਡੀ ਇਹ ਵੀ ਬੜੀ ਵੱਛੀ ਆ, ਆਖੋ ਬਾਨੀ ਬੜੀ ਹੈ ਵੀ।
ਤੋਰ ਤੋਂ ਫਿਰ ਇੱਕ ਵਾਰੀ ਇਹਨੂੰ ਕੋਈ ਹਫਤੇ ਦੇ ਲਾਗੇ ਬੰਦੇ ਟਾਈਮ ਇਹਨੇ ਵੀ ਲੈ ਜਾਣਾ। ਇਹ ਕਾਲੀ ਜਰਸੀ ਆ, ਪੂਰੀ ਕਾਲੀ ਆ, ਥਣ ਵੀ ਕਾਲੇ ਇਹਦੇ ਤੇ ਅੱਖਾਂ ਵੀ ਕਾਲੀਆਂ। ਕਈ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਪੂਰਾ ਜਾਨਵਰ ਕਾਲਾ ਹੋਵੇ ਬਿਲਕੁਲ। ਉਹ ਤੇ ਜਿਹੜੇ ਵੀਰ ਸ਼ਹਿਰਾਂ 'ਚ ਰਹਿੰਦੇ ਉਹਨਾਂ ਦੀ ਡਿਮਾਂਡ ਹੁੰਦੀ ਕਾਲੇ ਰੰਗ ਦੇ ਪਸ਼ੂ ਦੀ। ਲੈ ਆਓ ਜੀ,
ਇਹ ਵੀ ਵੀਰ ਜੀ ਇਦਾਂ ਹੀ ਭਾਵੇਂ ਬਹਿ ਜਾਓ, ਇੰਨੀ ਠੰਡੀ ਠੰਡੀ ਜੋ।
ਭਾਵੇਂ ਇਸ ਤਰ੍ਹਾਂ ਇੱਥੇ ਬਹਿ ਜਾ। ਬਾਕੀ ਇਹ ਵੀ ਬੋਡੀ ਦੀ ਸ਼ਾਈਨ ਬੜੀ ਚੰਗੀ ਆ ਇਹਦੀ, ਤਿਆਰ ਹੋਣੀ ਹੈ ਅਜੇ। ਚਲੋ ਬਾਕੀ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਇਹਦਾ ਵੀ ਚੰਗਾ।
ਤੇ ਮੁੱਲ ਫਿਰ ਵੀਰ ਜੀ ਇਹਦਾ?
ਵੱਛੀ ਦੇ ਵੀਰ ਜੀ ਇਹ ਵੀ ਸੱਠ ਹਜ਼ਾਰ ਦੀ ਆ, ਪਰ ਤੁਹਾਨੂੰ ਪਤਾ ਆਪਾਂ ਸੱਠ ਨਹੀਂ ਮੰਗਣਾ ਇਹਦਾ ਵੀ।
ਹਾਂਜੀ। ਅੱਛਾ,
ਵੱਛੀ ਦੇ ਦਈਏ ਪਚਵੰਜਾ ਹਜ਼ਾਰ ਦੀ।
ਪਚਵੰਜਾ ਦੀ ਨਾ ਦਈਏ, ਪੂਰੇ ਪੰਜਾਹ ਦੀ ਦੇ ਦਈਏ।
ਹਾਂਜੀ, ਵੇਖ ਲਓ, ਪੰਜ ਪੰਜ ਹਜ਼ਾਰ ਦੀ ਛੋਟਾ ਕਰਾਉਣ ਡੇ ਤੁਸੀਂ।
ਜਾਣ ਦੀ ਮਹਾ ਕਿਤੇ ਤੇ ਤੁਸੀਂ ਮੌਕਾ ਮਿਲਿਆ ਅੱਜ ਤੇ।
ਕੋਈ ਨਹੀਂ ਵੀਰ ਜੀ, ਦੇ ਦਾਂਗੇ।
ਤੇ ਇਹ ਆ ਵੀ ਚਲੋ ਮਾਨਤਾਨ ਹੋਰ ਹੋ ਜਾਊਗਾ ਮੌਕਾ।
ਕੋਈ ਨਹੀਂ, ਛੋਟ ਛੱਪਾ ਵੀਰ ਜੀ ਕਰ ਦਾਂਗੇ, ਕੋਈ ਫਿਕਸ ਰੇਟ ਨਹੀਂ ਹੈਗੇ, ਛੋਟ ਛੱਪਾ ਕਰਾਂਗੇ।
ਠੀਕ ਹੈ,
ਬਾਕੀ ਵੇਖੋ ਜੇ ਵੱਛੀਆਂ ਬਾਨੀਆਂ ਵੇਖੋ।
ਠੀਕ ਆ।
ਹਾਂਜੀ,
ਤੇ ਹੁਣ ਇੱਕ ਹੋਰ ਜਰਸੀ ਆ ਗਈ ਆਪਣੇ ਕੋਲ।
ਆ ਵੀ ਜਰਸੀ ਵੇਖੋ, ਇਹ ਵੀ ਘੁਮਾ ਚਲਾਈ ਆਪਣੇ ਪੰਜਾਬ ਵਾਲੀ ਜਰਸੀ ਦਾ। ਵੇਖੋ ਬੂਥੀ ਬਾਥੀ ਵੱਛੀ ਦੀ।
ਹਾਂ, ਦੇਖ ਸਕਦੇ ਥੱਲਿਓਂ ਚੰਗੀ ਬਣਨ ਦੀ ਹੈ, ਜੇ ਹਫਤੇ ਦੇ ਲਾਗੇ ਟਾਈਮ ਇਹ ਵੀ ਲੈ ਜਾਊਗੀ।
ਹਾਂਜੀ, ਦੁੱਧ ਵੀਰ ਜੀ ਇਹ ਵੀ ਪੰਦਰਾਂ ਸੋਲਾਂ ਕਿਲੋ ਰਮਾਨ ਨਾਲ ਵੱਛੀ, ਕਹਿਣ ਨੂੰ ਮੈਂ ਅਠਾਰਾਂ ਵੀਹ ਕਿਲੋ ਕਹਿ ਦਈਏ, ਪਰ ਉਹਦਾ ਕੋਈ ਫਾਇਦਾ ਨਹੀਂ, ਪੰਦਰਾਂ ਸੋਲਾਂ ਕਿਲੋ ਰਮਾਨ ਨਾਲ ਵੱਛੀ ਦੁੱਧ ਚਵਾ ਦੂਗੀ।
ਇਹ ਕਿੰਨਾ ਕੁ ਦੁੱਧ ਭਰੀ ਜਾਊਗੀ ਵੀਰ ਜੀ? ਹਾਂਜੀ, ਤੋਰੋ ਫਿਰ ਇੱਕ ਵਾਰੀ।
ਹਾਂਜੀ, ਇਹ ਵੀ ਠੰਡੀ ਠੰਡੀ ਬੜੀ ਵੇਖੋ।
ਬਾਕੀ ਉਸ ਤਰ੍ਹਾਂ ਕਈ ਵਾਰੀ ਪਸ਼ੂ ਚਲੋ ਥੋੜਾ ਡਰ ਜਾਂਦਾ ਆ।
ਆ ਵੇਖੋ ਬੂਥੀ ਬਾਥੀ ਵੱਛੀ ਦੀ।
ਲੈ ਜਾਓ।
ਉਦਾਂ ਡਰ ਡੁਰ ਗਈ ਆ, ਇਹ ਵੀ ਠੰਡੀ ਭਾਈ ਇਦਾਂ ਹੀ ਬੈਠ ਸੀ,
ਬਾਕੀ ਉਸ ਤਰ੍ਹਾਂ ਠੰਡੀ ਆ, ਕਈ ਵਾਰੀ ਉਸ ਤਰ੍ਹਾਂ ਪਸ਼ੂ ਚਲੋ ਡਰ ਜਾਂਦਾ ਵਾ। ਬਾਕੀ ਥਾਣੇ ਦੇ ਵੀ ਆਪਾਂ ਦੇ ਸਕਦੇ ਚੰਗੇ ਗੈਪ ਤੇ ਲੱਗੇ ਤੇ ਚੰਗੇ ਸਾਈਜ਼।
ਜਿੱਦਾਂ ਮਰਜ਼ੀ ਬਹਿ। ਅਜੇ ਬਾਨੀ ਬੁੰਨੀ ਬੜੀ ਆ ਵੇਖੋ।
ਠੀਕ ਹੈ ਜੀ।
ਹਾਂ,
ਤੇ ਇਹਦਾ ਮੁੱਲ ਵੀਰ ਜੀ ਫਿਰ?
ਵੱਛੀ ਦੇ ਵੀਰ ਜੀ ਇਹ ਵੀ ਪਚਵੰਜਾ ਹਜ਼ਾਰ ਦੀ ਆ, ਵੱਛੀ ਪੰਜਾਹ ਦੀ ਦੇ ਦਾਂਗੇ।
ਅੱਛਾ, ਕਰ ਦੋ ਮਾਨ ਹੋਰ, ਆਪ ਹੀ ਕਰ ਦੋ।
ਕਰਾ ਲਓ ਫਿਰ ਤੁਸੀਂ ਜਿੰਨਾ ਕਰਾਉਣਾ।
ਜੱਸ ਨੂੰ।
ਦੋ ਹਜ਼ਾਰ ਕਰ ਦਾਂਗੇ, ਦੋ ਹਜ਼ਾਰ ਹੋਰ ਕਰ ਦਾਂਗੇ।
ਹਾਂਜੀ, ਦੋ ਨਾ ਕਰੋ, ਜੱਸ ਨੂੰ ਹੀ ਕਰੋ।
ਚੰਗੀ ਜੋ ਵੱਛੀ, ਬੜੀ ਚੰਗੀ ਜੋ।
ਕਿੰਨੇ ਦੀ ਕਰੀਏ?
ਮੈਂ ਤਾਂ ਕਹਿੰਦਾ ਅਠਤਾਲੀ ਦੀ ਕਰ ਦਈਏ।
ਪੰਤਾਲੀ ਤੇ ਬੈਠੇ ਜੀ ਜ਼ਿਆਦਾ ਤੁਸੀਂ। ਪੰਤਾਲੀ ਚੋਂ ਛੱਡ ਦਈਏ ਦੋ ਹਜ਼ਾਰ, ਜਾਣ ਦੀਏ, ਕੁਛ ਨਹੀਂ ਹੁੰਦਾ।
ਨਾ ਕਰੋ ਧੱਕਾ।
ਤਰਤਾਲੀ ਹਜ਼ਾਰ ਦੀ ਦੇ ਦਈਏ।
ਕੋਈ ਨਹੀਂ, ਇਹ ਚੋਂ ਵੀਰ ਜੀ ਹੁਣ ਛੋਟ ਛੱਪਾ ਕਰਨਾ ਜੇ ਫਿਰ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਹੁਣ ਇੱਕ ਆਹ ਹੌਲੇ ਭਾਜੀ ਜਗਾ।
ਹਾਂਜੀ, ਇਹ ਹੌਲੇ ਭਾਅ ਅੱਜ ਹੀ ਵੀਰ ਜੀ ਇਹੀ ਜੋ ਮੱਝ ਹੀ ਆਪਣੇ ਕੋਲ ਉਹਦੇ ਵਿੱਚ ਪਾਈ ਉਹਨਾਂ।
ਅੱਛਾ, ਉੱਚਾ ਬੱਚਾ ਹੈ।
ਹਾਂਜੀ, ਤੇ ਉਹਦੇ ਕੋਈ ਛੇ ਸਾਢੇ ਛੇ ਕਿਲੋ ਪੱਕਾ ਹੈਗਾ ਜੋ।
ਅੱਛਾ, ਛੇ ਸਾਢੇ ਛੇ ਕਿੱਲੋ ਹੈਗਾ,
ਹਾਂਜੀ, ਕੋਈ ਵੰਗਾ ਵੁੰਗੇ ਦੀ ਨਹੀਂ ਲੋੜ ਇਹਨੂੰ।
ਰੱਸੀ ਤੋਂ ਬਿਨਾਂ ਹੀ ਆ।
ਮਗਰ ਵੱਛੀ ਜੇ ਦੇ।
ਉਹ ਵੱਛੀ ਹੈ, ਮਗਰ ਉੱਚਾ ਬੱਚਾ ਥੋੜਾ।
ਹਾਂ ਵੇਖੋ, ਕੋਈ ਡੇਢ ਦੀ ਲਾ ਲੇ, ਕੋਈ ਦੂੰ ਦੀ ਲਾ ਲੇ।
ਲਿਆ ਤੋਰੋ, ਖੋਲੋ ਗਾਂ।
ਹਾਂਜੀ, ਵੱਛੀ ਵੇਖੋ, ਹੋਡੀ ਵੱਛੀ ਹੋ ਚੱਲੀ ਜੀ ਮਗਰ।
ਆ ਥਾਣੇ ਦੇ ਵੀ ਦੇਖ ਸਕਦੇ ਜੀ। ਬਾਕੀ ਇਹ ਆ ਵੀ ਚਲੋ ਕਿਸੇ ਵੀ ਦਾ ਚਾਹ ਪਾਣੀ ਦਾ।
ਚਾਹ ਪਾਣੀ ਵਾਸਤੇ ਵੀਰੇ ਬੜੀ ਚੰਗੀ ਆ। ਸੇਵਾ ਸੁਵਾ ਨਹੀਂ, ਦੁੱਧ ਜੇ ਕੋਈ ਸਾਂਭ ਲੂਗਾ ਨਾ ਅੱਠ ਨੌ ਕਿਲੋ ਕਰ ਜੂਗੀ।
ਠੀਕ ਹੈ ਜੀ, ਹਿਸਾਬ ਦੀ ਸੇਵਾ ਦਵਾਈ ਹੈ।
ਇਹ ਵੀ ਜਰਸੀਆਂ ਜੀ ਹੁੰਦੀ ਜੋ।
ਬਾਕੀ ਇਹ ਆ ਵੀ ਚਲੋ ਦੁੱਧ ਇਹਦਾ ਵੀ ਸੰਘਣਾ ਹੋਣਾ ਵਾ ਤੇ ਮੱਝਾਂ ਵਰਗਾ ਦੁੱਧ ਹੁੰਦਾ ਇਹਨਾਂ ਗਾਵਾਂ ਦਾ। ਤੇ ਇਹ ਕਿੰਨੇ ਦੀ ਦੇ ਦੇਣੀ ਵੀਰ ਜੀ ਫਿਰ?
ਵੇਖ ਲਓ ਵੀਰ, ਜਿੰਨੇ ਦੀ ਹੈਗੀ ਇਹ ਵੀ ਦੇ ਦਿਓ। ਦੱਸ ਦਿਓ ਤੁਸੀਂ, ਦੱਸ ਦਿਓ ਇਹਦਾ।
ਕਰ ਦੋ ਮਨ।
ਦੇ ਦਈਏ ਪੰਜੀ ਹਜ਼ਾਰ ਦੀ ਹੈ।
ਨਹੀਂ, ਪੰਜੀ ਦੀ ਨਹੀਂ ਜਾਣੀ।
ਹਾਂਜੀ,
ਵੀਹ ਚੋਂ ਕਰੋ ਛੋਟ, ਕਿੰਨੀ ਕਰ ਦੋਗੇ?
ਤਾਂ ਪੂਰੇ ਵੀਹ ਦੀ ਦੇ ਦਾਂਗੇ।
ਦੋ ਛੱਡ ਦਈਏ ਵੀਹ ਚੋਂ, ਅਠਾਰਾਂ ਦੀ ਦੇ ਦਈਏ।
ਅਠਾਰਾਂ ਹਜ਼ਾਰ ਦੀ ਕੋਈ ਨਹੀਂ, ਦੇ ਦਾਂਗੇ ਵੀਰ ਜੀ। ਬਾਕੀ ਦੁੱਧ ਸਾਂਭੀ ਗਈ ਨਾ, ਦੁੱਧ ਅੱਠ ਨੌ ਕਿਲੋ ਕਰ ਜੂਗੀ।
ਠੀਕ ਹੈ,
ਸੇਵਾ ਸੁਵਾ ਹੈ ਨਹੀਂ ਜਿੱਥੋਂ ਆਈ ਆ। ਹੁਣ ਛੇ ਸਾਢੇ ਛੇ ਕਿਲੋ ਪੱਕਾ ਦੁੱਧ ਹੈਗਾ, ਕੋਈ ਲੀਟਰ ਮਾਰ ਕੇ ਦੋ ਟਾਈਮ ਚੋ ਕੇ ਖੜੇ ਹੋਏ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਮਗਰ ਵੱਛੀ ਜਿਹਦੇ।
ਬਾਕੀ ਚਲੋ ਜਿਹੜੀਆਂ ਗੱਭਣਾਂ ਆਪਣੇ ਪਾਸ ਕਰਕੇ ਖੜੋ ਤੇ ਸੂਈ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ ਜੀ।
ਹਾਂਜੀ ਹਾਂਜੀ।